शि वा सम शी वुरु सतनाम शी गुरु सतनाम वाहे गुरु वागुरु गुरु वागुरु वागुरु वा वगुरु वागुरु धन वा ਨਾਮ ਸ੍ਰੀ ਵਾਹਿਗੁਰੂ ਧੰਤ ਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿ ਮਕੀਨ ਮਿਲੰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਸਦ ਗੁਰੂ ਗੋਬਿੰਦ ਸਿੰਘ ਸਾਹਿਬ ਅੱਜ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਜੋ ਧਰਮ ਕੀਤਾ ਸਹਿਬਜ਼ਾਦੇ ਸ਼ਹੀਦ ਕਰਵਾਏ ਮਾਤਾ ਜੀ ਸ਼ਹੀਦ ਹੋਏ ਪਿਤਾ ਜੀ ਸ਼ਹੀਦ ਹੋਏ ਔਰ ਜਦ ਫਤਿਹ ਜੀ ਚਲਦੇ ਚਲਦੇ ਖਦਰਾਣੇ ਦੀ ਛਰਾਹ ਤੇ ਪਹੁੰਚੇ ਕਿਉਂਕਿ ਜੋ ਮੁਖਸਰ ਸਾਹਿਬ ਹੈ ਇਸ ਦਾ ਪੈਦਾ ਨਾਮ ਖਦਰਾਨੇ ਦੀ ਧਾਵ ਹੈ ਇੱਥੇ ਇੱਕ ਬਹੁਤ ਭਾਰੀ ਜੰਗ ਹੋਇਆ ਜਿਸ ਵਿੱਚ ਸਿੰਘਾਂ ਨੇ ਸ਼ਿਕਾਰ ਤੋਂ ਪ੍ਰਾਪਤ ਕੀਤੀਆਂ ਔਰ ਤਾਂ ਵੀ ਗੋਬ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੋਨਾ ਸਿੰਘਾਂ ਨੂੰ ਇਨਾਮ ਬਖਸ਼ਿਸ਼ ਕੀਤੀ ਪਦਗੀਆਂ ਬਖਸ਼ਿਸ਼ ਕੀਤੀਆਂ ਕਿਸੇ ਨੂੰ ਕਿਹਾ ਇਹ ਮੇਰਾ 5000 ਆਰੀ ਹੈ ਕਿਸੇ ਨੂੰ ਕਿਹਾ ਇਹ ਮੇਰਾ 10000 ਆਰੀ ਹੈ ਕਿਸੇ ਨੂੰ ਕਿਹਾ ਇਹ ਮੇਰਾ 20000 ਆਰੀ ਹੈ ਕੋਈ ਮੇਰਾ ਮੁਲਤਾਨ ਦਾ ਸੁਬੇਦਾਰ ਹੈ ਕੋਈ ਕਸ਼ੌਰ ਦਾ ਸੁਬੇਦਾਰ ਹੈ ਉਹ ਲਾਹੌਰ ਦਾ ਗਵਰਨਰ ਹੈ ਇਸਨੂੰ ਸਤਗੁਰਾਂ ਨੇ ਉਹਨਾਂ ਸ਼ਹੀਦਾਂ ਨੂੰ ਬਹੁਤ ਬਖਸ਼ਿਸ਼ਾਂ ਜਿਹੜੀਆਂ ਸਾਨੂੰ ਦਿੱਤੀਆਂ ਔਰ ਜਦ ਭਾਈ ਮਹਾ ਸਿੰਘ ਸਾਹਿਬ ਦੇ ਕੋਲ ਪਹੁੰਚੇ ਤੇ ਮਹਾ ਸਿੰਘ ਸਾਹਿਬ ਹਾਲੇ ਸ਼ਹੀਦੀ ਪ੍ਰਾਪਤ ਨਹੀਂ ਕੀਤੀ ਸਾਹ ਚੱਲਦੇ ਸਨ ਔਰ ਸਤਗੁਰਾਂ ਨੇ ਆਪਣੀ ਗੋਦ ਵਿੱਚ ਭਾਈ ਮਹਾ ਸਿੰਘ ਦਾ ਜਿਹੜਾ ਸੀਸ ਸੀ ਉਹ ਲੈ ਕੇ ਤੇ ਭਾਈ ਮਹਾ ਸਿੰਘ ਨੂੰ ਕਿਹਾ ਕਿ ਮੰਗ ਰੇ ਸਾਡੇ ਕੋਲ ਜੋ ਵੀ ਮੰਗਣਾ ਹੈ ਜੇ ਕਹੇ ਤਾਂ ਬਖਸ਼ ਜ਼ਗੀਰ ਤੇ ਆ ਰਾਜ ਭਾਗ ਤੇ ਕਰ ਅਬੀਰ ਦੇ ਆ ਕਰ ਕੰਚਨ ਵਗ ਸਰੀਰ ਦੇ ਆ ਤੇ ਅਗੋਂ ਭਾਈ ਮਹਾ ਸਿੰਘ ਕਹਣ ਲੱਗੇ ਨਾ ਰਾਜ ਭਾਗ ਦੀ ਚਾਹ ਦਤਾ ਸਾਨੂੰ ਚਰਨਾ ਵਿੱਚ ਟਿਕਾ ਦਤਾ ਤੇ ਦਿਲ ਦੇ ਵਿੱਚ ਹੀ ਹਾਰਦੇ ਹੋ ਜੇ ਮੇਰ ਅਸਾਥੇ ਕਰਦੇ ਹੋ ਤਾਂ ਲਿਖਿਆ ਗਦਾਵਾ ਪਾੜਦਾ ਜੋ ਗਦਾਵਾ ਸਿੰਘਾਂ ਨੇ ਲਿਖਿਆ ਸੀ ਉਸ ਦਾਵਾਏ ਨੂੰ ਭਾਈ ਮਹਾ ਸਿੰਘ ਅੱਥ ਜਿਹੜਾ ਸਾਥੀ ਨਾਲ 40 ਸ਼ਹੀਦ ਹੋਏ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਪਾਸੋਂ ਬਹੁਤ ਵੱਡੀ ਸ਼ਹਾਦਤ ਦੇ ਕੇ ਕੁਰਬਾਨੇ ਕਰਕੇ ਉਹ ਜਿਹੜੇ ਦਿੱਤੇ ਸੀ ਉਹ ਗੰਢੀ ਸੀ ਔਰ ਟੁੱਟੀ ਗੰਢੀ ਸਾਹਿਬ ਦਾ ਜਿਹੜਾ ਉਪਰਾਤਨ ਯਾਦ ਹੈ ਪਵਿੱਤਰ ਯਾਦ ਹੈ ਉਹਨੂੰ ਸਮੁੱਚਾ ਪੰਥ ਫੜਮਣ ਕਰਕੇ ਮੁਖਸਾ ਸਾਹਿਬ ਦੀ ਸਫਾਮ ਦਰਸੀ ਜਿੱਥੇ ਮਹਾਨ ਸ਼ਹਾਦਤਾਂ ਹੋਈਆਂ ਸਤੁਰਾਂ ਦੇ ਮੂਰਤ ਚਰਨ ਉੱਤੇ ਹੈ ਉਸ ਧਰਤੀ ਤੇ ਬਹੁਤ ਹਿਸ਼ਰਤ ਆ ਔਰ ਸਤਕਾਰ ਸਹਿ ਬਣਾਉਂਦਾ ਉਹਨਾਂ ਮਹਾਨ ਜੀਵਾਂ ਤੇ ਚਰਨਾ ਤੇ ਸਿਰ ਰੱਖ ਕੇ ਉਹਨਾਂ ਨੂੰ ਪਟਾਨਕੋਟ ਨਮਸਕਾਰ ਕਰਦਾ ਹੋਇਆ ਆ ਗੁਰੂ ਫਤਿਹ ਬਰਦਾ ਹਵਾਇ ਕੋਟੇ ਦਾ ਖਾਲਸਾ ਵਾਹਿਗੁਰੂ ਜੀ ਤਾਂ ਜਿਆਰ ਮੰਨਦਾ ਦਾ ਸਾਰਨੀ ਰਿਵਿਜ਼ਨ ਨਾ ਹੈ ਜੀ ਨਾਮ ਜੀ ਰਿਵਾਇ ਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਜੀ ਰਿਵਾਇ ਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਪਾਏ ਗੁਰੂ ਤਨ ਵਾਏ ਵਾਹਿ ਗੁਰੂ ਵਾਹਿ ਗੁਰੂ ਤਨ ਵਾਹਿ ਗੁਰੂ ਸਤ ਨਾਮ ਸ੍ਰੀ ਵਾਹਿ ਗੁਰੂ ਨਤ ਨਾਮ ਸ੍ਰੀ ਵਾਹਿ ਗੁਰੂ ਸਤ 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 ਨਾਮ ਸ੍ਰੀ ਵਾਹਿ ਗੁਰੂ ਵਾਹਿ i'm gonna